ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਕਰਨ ਲੱਗੇ ਹਾਂ ਛਿੰਦੀ ਕਢਾਈ। ਛਿੰਦੀ ਕਢਾਈ 'ਚ ਸਭ ਤੋਂ ਪਹਿਲਾਂ ਆਪਾਂ ਛੋਟੀ ਬੂਟੀ ਸਿਖਾਵਾਂਗੇ ਤੁਹਾਨੂੰ, ਤੇ ਫਿਰ ਇਸੇ ਬੂਟੀ ਤੋਂ ਹੀ ਆਹ ਲਾਈਨ ਬਣਦੀ ਹੁੰਦੀ ਹੈ, ਜਿਹੜੀ ਬੇਸ ਬਣਦਾ ਮਤਲਬ ਨੀਚੇ, ਤੇ ਉਹ ਸਿਖਾਵਾਂਗੇ। ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ। ਹਾਂਜੀ, ਛਿੰਦੀ ਕਢਾਈ ਕੱਢਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਇਹਨੂੰ ਛਾਪਣ ਦੀ ਲੋੜ ਹੁੰਦੀ ਆ। ਹਾਂਜੀ, ਇਹ ਛੋਟੀ ਬੂਟੀ, ਇਸ ਤੋਂ ਹੀ ਆਹ ਲਾਈਨ ਬਣੂਗੀ ਆਪਣੀ ਐਵੇਂ। ਇੱਕ ਇੱਕ ਬੂਟੀ ਜੋੜ ਕੇ ਆਪਣੀ ਅੱਗੇ ਐਵੇਂ ਲਾਈਨ ਬਣਦੀ ਜਾਊਗੀ। ਆਹ ਦੇਖੋ, ਜੇ ਆਪਾਂ ਇਹਨੂੰ ਇੱਥੋਂ ਨੱਪ ਦਿਆਂਗੇ ਤਾਂ ਉਹੀ ਬੂਟੀ ਬਣਦੀ ਹੁੰਦੀ ਹੈ, ਉਹਦੇ ਨਾਲ ਜੁੜ ਜੁੜ ਕੇ ਅੱਗੇ ਬਣਦੀ ਜਾਂਦੀ ਹੈ। ਹਾਂਜੀ। ਹਾਂਜੀ, ਇਹਨੂੰ ਐਵੇਂ ਲਗਾ ਕੇ ਦੇਖ ਲਓ, ਜਿੱਧਰ ਨੂੰ ਧਾਗਾ ਜਾਈ ਜਾਂਦਾ ਬਸ ਉੱਧਰ ਨੂੰ ਹੀ ਕੱਢੀ ਜਾਣਾ। ਐਵੇਂ ਆਪਾਂ ਕ੍ਰੋਸ ਦੇਖ ਲਿਆ ਲਗਾ ਕੇ, ਆਪਣਾ ਇੱਥੇ ਸਹੀ ਹੁੰਦਾ ਇਸ ਚੁੰਡ ਤੇ, ਤੇ ਇੱਥੋਂ ਆਪਾਂ ਐਵੇਂ ਕਰਕੇ ਕੱਢ ਲੈਣਾ। ਹਾਂਜੀ, ਫਿਰ ਦੂਸਰੀ ਵਾਰ ਐਵੇਂ ਧਾਗਾ ਫਿਰ ਲਗਾ ਕੇ ਦੇਖ ਲਓ, ਫਿਰ ਇਸ ਚੁੰਡ ਤੇ ਆਉਂਦਾ। ਹਾਂਜੀ, ਫਿਰ ਇੱਧਰ। ਇਹ ਜਿਹੜੀ ਕਢਾਈ ਹੈ ਜੀ, ਇਹ ਪ੍ਰੈਕਟਿਸ ਨਾਲ ਹੀ ਆਉਂਦੀ ਆ। ਜਿੰਨੀ ਆਪਾਂ ਪ੍ਰੈਕਟਿਸ ਕਰਾਂਗੇ, ਉਨੀ ਜਲਦੀ ਸਿੱਖ ਜਾਵਾਂਗੇ। ਹਾਂਜੀ, ਹੁਣ ਜਦੋਂ ਲਾਸਟ ਵਾਰ ਇੱਧਰ ਨੂੰ ਲੈ ਕੇ ਜਾਣਾ ਧਾਗਾ, ਤਾਂ ਆਪਾਂ ਇਹਦੇ ਨੀਚੋਂ ਦੀ ਐਵੇਂ ਟਪਾਉਣਾ ਪਹਿਲਾਂ, ਫਿਰ ਇੱਧਰ ਆ ਗਿਆ ਤੇ ਇਹਦੇ ਵਿੱਚ ਦੀ ਕੱਢ ਲੈਣਾ। ਹਾਂਜੀ, ਆਹ ਦੇਖੋ ਜੀ, ਕਰਨਾ ਬਸ। ਇਹ ਆਪਣੀ ਉਲੀਕਿਆ ਗਿਆ।
ਹਾਂਜੀ, ਫਿਰ ਇਹਦੇ ਨੀਚੋਂ ਦੀ ਬਾਹਲਾ ਇਹਨੂੰ ਦੱਬਣਾ ਨਹੀਂ, ਥੋੜ੍ਹਾ ਥੋੜ੍ਹਾ ਪੋਲੇ ਜਿਹੇ ਹੱਥ ਨਾਲ ਕੱਢਣਾ। ਹਾਂਜੀ, ਨੀਚੇ ਲੈ ਜਾ ਕੇ ਇਹਨੂੰ ਫਿਰ ਬੰਦ ਕਰ ਦਿਆਂਗੇ ਆਪਾਂ। ਆਹ ਦੇਖੋ, ਆਹ ਵੇਖੋ ਆਪਣੀ ਬੂਟੀ ਕਿੰਨੀ ਸੋਹਣੀ ਤੇ ਕਿੰਨੀ ਭਰੀ ਭਰੀ ਬਣ ਕੇ ਤਿਆਰ ਆ। ਜੀ ਆ ਜਾਓ ਜੀ, ਆਪਾਂ ਹੁਣ ਆਹ ਚੇਨ ਜਿਹੜੀ ਬਣਦੀ ਹੈ ਇਹ ਸਿੱਖਣੀ ਹੈ। ਇਹਦਾ ਬਸ ਐਂ ਧਿਆਨ ਰੱਖਣਾ ਸੀ, ਇੱਕ ਡੱਬੀ ਆਹ ਵਾਲੀ ਛੱਡ ਦੇਣੀ ਹੈ, ਦੂਸਰੀ ਕਰ ਲੈਣੀ, ਫਿਰ ਆਹ ਛੱਡ ਦੇਣੀ, ਫਿਰ ਆਹ ਇੱਧਰਲੀ ਸਾਈਡ ਵੀ ਐਂ ਚੱਲੂਗਾ। ਇੱਕ ਸਾਈਡ ਐਵੇਂ ਉੱਪਰ ਦੀ, ਆਹ ਵਾਲਾ ਧਾਗਾ, ਆਹ ਵਾਲਾ ਧਾਗਾ ਇੱਧਰਲੀ ਸਾਈਡ ਐ ਉੱਪਰ ਦੀ, ਇਸ ਸਾਈਡ ਦੇ ਦੂਸਰੀ ਸਾਈਡ ਇਹ ਧਾਗਾ ਐਵੇਂ ਨੀਚੋਂ ਦੀ।
ਹਾਂਜੀ, ਆ ਆਪਣੀ ਛਿੰਦੀ ਬੂਟੀ ਸਾਰੀ ਕੱਚੀ ਹੋ ਗਈ। ਹੁਣ ਇਹਨੂੰ ਆਪਾਂ ਭਰਨਾ ਹੈਗਾ। ਇੱਕ ਵਾਰੀ ਇਹ ਕੱਚਾ ਕਰਨਾ ਪੈਂਦਾ ਇਹਨੂੰ, ਫਿਰ ਦੂਸਰੀ ਵਾਰ ਇਹਨੂੰ ਭਰਨਾ ਪੈਂਦਾ।
ਹਾਂਜੀ, ਆ ਦੇਖੋ, ਛਿੰਦੀ ਬੂਟੀ ਦਾ ਇਧਰਲੀ ਸਾਈਡ ਆਪਣੀ ਕੰਪਲੀਟ ਹੋ ਗਈ ਹੈ। ਹੁਣ ਆਪਾਂ ਉਧਰੋਂ ਬੈਕ ਸਾਈਡ ਆਉਂਦੇ ਹੋਏ ਤਾਂ ਇਧਰਲੀ ਸਾਈਡ ਸਾਡੀ ਕੰਪਲੀਟ ਹੋ ਜੂਗੀ।
ਆਹ ਦੇਖੋ ਜੀ, ਆਪਣੀ ਛਿੰਦੀ ਬੂਟੀ ਸਾਰੀ ਕੰਪਲੀਟ ਹੋ ਗਈ ਹੈ। ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਅੱਜ ਕੱਲ੍ਹ ਇਹ ਛਿੰਦੀ ਕਢਾਈ ਦੀ ਜਿਹੜੀ ਬਹੁਤ ਟ੍ਰੈਂਡ 'ਚ ਚੱਲੀ ਆ ਰਹੀ ਹੈ। ਬਹੁਤ ਸੂਟ ਤਿਆਰ ਕਰ ਰਹੇ ਨੇ ਲੋਕ ਬਹੁਤ ਡਿਜ਼ਾਈਨਾਂ ਦੇ ਤੇ, ਪਰ ਇਹਦਾ ਪਾਉਣ ਦਾ ਤਰੀਕਾ ਹੀ ਹੈ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਤੁਸੀਂ ਪੁੱਛ ਲਿਓ, ਜੇ ਤੁਹਾਨੂੰ ਕੁਝ ਸਮਝ ਨਹੀਂ ਆਇਆ ਤਾਂ ਆਪਾਂ ਦੁਬਾਰਾ ਦੱਸ ਦਿਆਂਗੇ। ਧੰਨਵਾਦ ਜੀ।